ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਬਠਿੰਡਾ ਦੇ ਕਨ੍ਹਈਆ ਚੌਂਕ ਦੇ ਵਿੱਚ ਆਪਾਂ ਖੜ੍ਹੇ ਹਾਂ। ਤਾਂ ਇੱਥੇ ਜਿਹੜਾ ਕਿਸਾਨਾਂ ਵੱਲੋਂ ਜਿਹੜਾ ਰੋਡ ਜਾਮ ਕੀਤਾ ਗਿਆ, ਤਾਂ ਜਿਹੜੇ ਵੀ ਲੋਕ ਖਾਸ ਕਰਕੇ ਫਰੀਦਕੋਟ ਵਾਲੇ ਪਾਸਿਓਂ ਆਉਣ ਵਾਲੇ ਨੇ, ਤਾਂ ਉਹ ਬਠਿੰਡਾ ਦੇ ਵਿੱਚ ਐਂਟਰੀ ਕਰਨੀ ਹੈ, ਤਾਂ ਸਾਹਮਣੇ ਜਿਹੜਾ ਰੋਡ ਤੁਹਾਨੂੰ ਬੰਦ ਦਿਸੂਗਾ, ਤਾਂ ਅੱਗਿਓਂ ਸਾਈਡ ਦੇ ਵਿੱਚ ਦੀ ਹੋ ਕੇ ਤੁਸੀਂ ਬਠਿੰਡਾ ਦੇ ਵਿੱਚ ਐਂਟਰੀ ਕਰ ਸਕਦੇ ਹੋ, ਜਾਂ ਸਿਵੀਆਂ ਰੋਡ ਵਿੱਚ ਦੀ ਹੋ ਕੇ, ਜਾਂ ਅੱਗਿਓਂ ਸੂਏ ਦੇ ਕੋਲੋਂ ਵਿੱਚੋਂ ਹੋ ਕੇ ਉੱਧਰੋਂ ਤੁਸੀਂ ਐਂਟਰੀ ਕਰ ਸਕਦੇ ਹੋ। ਅਤੇ ਜਿਹੜੇ ਲੋਕ ਮੁਕਤਸਰ ਮਲੋਟ ਵਾਲੀ ਸਾਈਡ ਤੋਂ ਆ ਰਹੇ ਨੇ, ਤਾਂ ਉਹ ਵੀ ਲੋਕ ਜਿਹੜੇ ਸਿੱਧਾ ਆਉਣ ਦੀ ਬਜਾਏ ਜਿਹੜਾ ਰਿੰਗ ਰੋਡ ਹੈ, ਬਾਦਲ ਰੋਡ ਨੂੰ ਜਿਹੜੀ ਸੜਕ ਜਾਂਦੀ ਹੈ, ਤਾਂ ਉੱਥੋਂ ਜਿਹੜੇ ਇਹ ਬਠਿੰਡਾ ਦੇ ਵਿੱਚ ਐਂਟਰ ਕਰ ਸਕਦੇ ਨੇ। ਤਾਂ ਕਿਸਾਨਾਂ ਵੱਲੋਂ ਅਤੇ ਹੋਰ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜਾ ਇਹ ਬਠਿੰਡਾ ਦਾ ਜਿਹੜਾ ਇਹ ਰੋਡ ਮੇਨ ਆ ਰੋਡ ਆ ਭਾਈ ਕਨ੍ਹਈਆ ਚੌਂਕ ਕੋਲੋਂ, ਇਹ ਜਿਹੜਾ ਬੰਦ ਕਰ ਦਿੱਤਾ ਗਿਆ ਹੈਗਾ। ਪ੍ਰਦਰਸ਼ਨ ਕਰ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਸੋਲਾਂ ਤਰੀਕ ਦਾ ਜਿਹੜਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਤਾਂ ਉਸ ਨੂੰ ਲੈ ਕੇ ਜਿਹੜਾ ਕਿਸਾਨਾਂ ਵੱਲੋਂ ਜਿਹੜਾ ਅਤੇ ਹੋਰ ਜਥੇਬੰਦੀਆਂ ਵੱਲੋਂ ਜਿਹੜੇ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਆਪਣੀਆਂ ਮੰਗਾਂ ਨੂੰ ਲੈ ਕੇ। ਤਾਂ ਤਸਵੀਰਾਂ ਤੁਹਾਨੂੰ ਆਪਾਂ ਬਠਿੰਡਾ ਦੀਆਂ ਦਿਖਾ ਰਹੇ ਹਾਂ।
ਜਦੋਂ ਕਹਿੰਦੇ ਸੀ ਲੋਕਾਂ ਨੂੰ ਇਨਸਾਫ ਮਿਲੂਗਾ, ਇੱਥੇ ਇੱਥੇ ਔਰਤਾਂ ਸੁਰੱਖਿਅਤ ਹੋਣਗੀਆਂ, ਉਹਦੀ ਗੱਲ ਵੀ ਨਹੀਂ ਕਰ ਸਕਦੇ। ਦਸ ਸਾਲ ਪਹਿਲਾਂ ਜਿਹੜੇ ਮੋਦੀ ਨੇ ਵਾਅਦੇ ਕੀਤੇ ਸੀ, ਅੱਜ ਉਹਦੀ ਗੱਲ ਨਹੀਂ ਕਰਨਗੇ ਉਹ। ਅੱਜ ਤੁਹਾਡੇ ਕੋਲ ਗੱਲ ਕਰਨਗੇ ਹਿੰਦੂ ਮੁਸਲਮਾਨ ਦੀ, ਅੱਜ ਗੱਲ ਕਰਨਗੇ ਗਾਂ ਦੀ, ਅੱਜ ਗੱਲ ਕਰਨਗੇ
ਤਾਂ ਇਹ ਤਸਵੀਰਾਂ ਬਠਿੰਡਾ ਦੀਆਂ ਨੇ। ਕਨ੍ਹਈਆ ਚੌਂਕ ਦੇ ਕੋਲੋਂ, ਥਰਮਲ ਪਲਾਂਟ ਕੋਲੋਂ ਜਿਹੜਾ ਕਿਸਾਨਾਂ ਵੱਲੋਂ ਅਤੇ ਹੋਰ ਜਥੇਬੰਦੀਆਂ ਵੱਲੋਂ ਜਿਹੜਾ ਰੋਡ ਬੰਦ ਕਰ ਦਿੱਤਾ, ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਨੇ। ਤਾਂ ਜਿਹੜੇ ਇੱਧਰੋਂ ਫਰੀਦਕੋਟ, ਕੋਟਕਪੂਰਾ ਜਾਂ ਜੈਤੋ, ਗੋਨਿਆਣਾ ਸਾਈਡ ਤੋਂ ਆ ਰਹੇ ਨੇਗੇ, ਤਾਂ ਉਹ ਸਿੱਧਾ ਆਉਣ ਦੀ ਬਜਾਏ ਸਿਵੀਆਂ ਰੋਡ ਤੋਂ ਹੁੰਦਿਆਂ ਹੋਇਆਂ ਜੇ ਸ਼ਹਿਰ ਦੇ ਵਿੱਚ ਐਂਟਰ ਕਰਨਾ, ਤਾਂ ਸਿਵੀਆਂ ਰੋਡ ਤੋਂ ਹੁੰਦਿਆਂ ਹੋਇਆਂ ਬਾਦਲ ਰਿੰਗ ਰੋਡ ਦੇ ਉੱਪਰੋਂ ਜਾ ਕੇ ਸ਼ਹਿਰ ਦੇ ਵਿੱਚ ਐਂਟਰ ਕਰ ਸਕਦੇ ਨੇ।
ਸੜਕਾਂ ਤੇ ਉਤਰ ਰਹੇ ਇਸ ਲੜਾਈ ਨੇ ਆ ਗਿਆ ਕੇਂਦਰ ਦੀ ਮੋਦੀ ਸਰਕਾਰ ਤੇ ਇੱਥੋਂ ਦੀ
ਤੇ ਜੇ ਉੱਧਰੋਂ ਮਲੋਟ ਵਾਲੀ ਸਾਈਡ ਤੋਂ ਜਾਂ ਮੁਕਤਸਰ ਵਾਲੀ ਸਾਈਡ ਤੋਂ ਆ ਰਹੇ ਨੇ, ਉਹ ਵੀ ਸਿੱਧਾ
ਫੈਸਲੇ ਵੱਧ ਚੜ੍ਹ ਕੇ ਲਾਗੂ ਕਰਦੇ ਆ।
ਆਉਣ ਦੀ ਬਜਾਏ ਉੱਧਰ ਨੂੰ ਜਾ ਸਕਦੇ ਨੇ, ਕਿਉਂਕਿ ਅੱਗੇ ਰੋਡ ਬੰਦ ਆ। ਕਿਸਾਨ ਅਤੇ ਹੋਰ ਜਥੇਬੰਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਰੋਸ ਪ੍ਰਦਰਸ਼ਨ ਇੱਥੇ ਕੀਤਾ ਜਾ ਰਿਹਾ ਹੈਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬਠਿੰਡਾ ਦੇ ਕਨ੍ਹਈਆ ਚੌਂਕ ਦੀਆਂ ਨੇ। ਤਾਂ ਸੜਕਾਂ ਤੁਸੀਂ ਦੇਖੋ ਬਿਲਕੁਲ ਖਾਲੀ ਹੋ ਗਈਆਂ ਨੇ, ਰੋਡ ਬੰਦ ਕਰ ਦਿੱਤਾ ਗਿਆ ਹੈਗਾ।
ਕੋਈ ਵੀ ਹੁਣ ਇਹਨਾਂ ਦੀ ਧੌਣ ਆ ਜਿਹੜੀ ਕੇਂਦਰ ਨੇ ਮਰੋੜੀ ਹੋਈ ਆ, ਤੇ ਮਰੋੜੀ ਹੋਈ ਧੌਣ, ਉਹ ਪੈਸੇ ਸਾਰੇ ਕਰਜ਼ੇ ਉਹਨਾਂ ਨੇ ਕੇਂਦਰ ਨੇ ਕਰ ਲਏ, ਇਹਨਾਂ ਨੂੰ ਫੇਰ ਦਿੰਦੇ ਆ ਜੋ ਉਹਨਾਂ ਦੇ
ਧਰਨੇ ਦੇ ਵਿੱਚ
ਇਸ ਕਰਕੇ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ
ਹੋਰ ਵੀ ਜਥੇਬੰਦੀਆਂ ਪਹੁੰਚੀਆਂ ਨੇ ਕਿਸਾਨਾਂ ਦੀ ਹਮਾਇਤ ਲਈ।
ਜਾਗਰੂਕ ਕਰੀਏ।
ਤਾਂ ਕਿਸਾਨਾਂ ਵੱਲੋਂ ਜਿਹੜਾ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਇੱਥੇ ਭਾਈ ਕਨ੍ਹਈਆ ਚੌਂਕ ਦੇ ਵਿੱਚ, ਬਠਿੰਡਾ ਦੇ ਵਿੱਚ ਥਰਮਲ ਦੇ ਕੋਲੇ।
ਧੰਨਵਾਦ ਜੀ, ਸਾਡੇ ਬੰਗੀ ਸਾਹਿਬ ਦਾ ਬਹੁਤ ਵਧੀਆ ਵਿਚਾਰ ਰੱਖੇ ਨਾ। ਮੈਂ ਬੇਨਤੀ ਫੇਰ ਕਰਦਾ ਵੀ ਜਿਹੜੇ ਚਾਹ ਪਿਆਉਂਦੇ ਨਾ ਵੀਰ ਬਣ ਕੇ ਲੰਗਰ 'ਚ, ਉਹ ਬੈਠੇ ਨੂੰ ਚਾਹ ਦਿਓ। ਜਿਹੜਾ ਉੱਥੇ ਖੜਾ ਹੋਇਆ ਜਾ ਕੇ ਕੱਪ ਲੈ ਕੇ ਉੱਥੇ ਟਰਾਲੀ ਦੇ ਕੋਲੇ ਗਿਆ, ਉਹਨੂੰ ਚਾਹ ਨਾ ਦਿਓ।
ਇਹ ਜਿਹੜਾ ਰੋਸ ਪ੍ਰਦਰਸ਼ਨ ਹੈ, ਚਾਰ ਵਜੇ ਤੱਕ, ਲਗਭਗ ਚਾਰ ਵਜੇ ਤੱਕ ਇਹ ਜਿਹੜਾ ਰੋਡ ਜਾਮ ਰਹਿਣੇ ਹੈਗੇ।
ਤੁਹਾਨੂੰ ਵਾਰ-ਵਾਰ ਬੇਨਤੀ ਕੀਤੀ ਸੀ ਪ੍ਰਧਾਨ ਨੇ, ਤੁਸੀਂ ਮੰਨੇ ਨਹੀਂ। ਇਸ ਕਰਕੇ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਕਿ ਜਿਹੜੇ ਜ਼ਿੰਮੇਵਾਰ ਬੰਦੇ ਆ, ਉਹ ਆਪਣੀਆਂ ਇੱਥੇ ਟੀਮਾਂ ਨੂੰ, ਕਿਸਾਨ ਵੀਰਾਂ ਨੂੰ ਲੈ ਕੇ ਆਉਣ, ਤਾਂ ਕਿ ਆਪਣੇ ਪੰਡਾਲ ਦੇ ਵਿੱਚ ਆਪਣੀ ਪੰਡਾਲ ਦਾ ਜਿਹੜਾ ਮੈਟ ਹੈ ਖਾਲੀ ਪਈ ਹੈ ਭਰ ਜਾਣ। ਬੇਨਤੀ ਕਰਦਾ ਮੈਂ। ਅਗਲੀ ਬੇਨਤੀ ਹੈ ਬੁਲਾਰੇ ਨੂੰ, ਕਿਰਤੀ ਕਿਸਾਨ ਯੂਨੀਅਨ ਆਜ਼ਾਦ ਉਹਦੇ ਜ਼ਿਲ੍ਹਾ ਪ੍ਰਧਾਨ ਅਮਰਜੀਤ ਸਿੰਘ ਹਨੀ।
ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਅ, ਰੋਡ ਬਲੌਕ ਕੀਤਾ ਗਿਆ ਕਿਸਾਨਾਂ ਵੱਲੋਂ?
ਜਿਹੜਾ ਅੱਜ ਦਾ ਸਾਡਾ ਪ੍ਰਦਰਸ਼ਨ ਆ, ਬੜਾ ਸ਼ਾਂਤਪੂਰਵਕ ਤਰੀਕੇ ਨਾਲ ਹੈ। ਇਹ ਸੰਯੁਕਤ ਕਿਸਾਨ ਮੋਰਚੇ ਸੱਦੇ ਤੇ ਅੱਜ ਅਸੀਂ ਇਹ ਜਿਹੜਾ ਪ੍ਰੋਗਰਾਮ ਕੀਤਾ ਬਾਰਾਂ ਤੋਂ ਚਾਰ ਦਾ, ਬਠਿੰਡੇ ਜ਼ਿਲ੍ਹੇ 'ਚ ਪੰਜ ਥਾਵਾਂ ਤੇ ਹੈ, ਛੇ ਥਾਵਾਂ ਤੇ, ਜਿਸ ਕਰਕੇ ਸ਼ਾਂਤੀਪੂਰਵਕ ਹੈ। ਜਿਹੜੇ ਸਾਡੀਆਂ ਮ- ਮੰਗਾਂ ਕੇਂਦਰ ਸਰਕਾਰ ਨਾਲ ਹੈ, ਇੱਕ ਤਾਂ ਕਿਸਾਨਾਂ ਦੀ ਐਮਐਸਪੀ ਹੈ, ਜਿਵੇਂ ਮੁਲਾਜ਼ਮ ਵੀ ਜਥੇਬੰਦੀਆਂ, ਟ੍ਰੇਡ ਯੂਨੀਅਨ, ਸਾਰਾ ਮੁਲਾਜ਼ਮਾਂ ਦਾ ਵੀ ਹੈ, ਪੁਰਾਣੀ ਪੈਨਸ਼ਨ ਦਾ ਮੁੱਦਾ, ਨਵੀਂ ਪੈਨਸ਼ਨ ਦਾ, ਮਜ਼ਦੂਰਾਂ ਦੀਆਂ ਮੰਗਾਂ ਵੀ ਹੈ, ਜਿਵੇਂ ਮਜ਼ਦੂਰੀ ਦਾ ਰੇਟ ਮਤਲਬ ਮਨਰੇਗਾ ਮਨਰੇਗਾ ਦਾ ਘੱਟ ਮਿਲਦਾ, ਸੱਤ ਸੌ ਰੁਪਏ ਦਿਹਾੜੀ ਆ। ਹੋਰ ਬੜੀਆਂ ਅਨੇਕਾਂ ਮੰਗਾਂ ਨੇ ਟਰਾਂਸਪੋਰਟਰਾਂ ਦੀਆਂ ਵੀ ਨੇ, ਤੇ ਆਪਣੇ ਕਾਨੂੰਨ ਗਲਤ ਬਣਾਏ ਨੇ ਮੋਦੀ ਸਰਕਾਰ ਨੇ, ਵਪਾਰੀ ਵਰਗ ਦੀਆਂ ਵੀ, ਜਿਹੜੇ ਕਾਰਪੋਰੇਟ ਘਰਾਣੇ ਮਤਲਬ ਵੀ ਮਤਲਬ ਪਰਚੂਨ ਚ ਆ ਕੇ ਵੜ ਚੁੱਕੇ ਨੇ, ਜਿਸ ਕਰਕੇ ਸਾਡੀਆਂ ਅਨੇਕਾਂ ਹੀ ਮੰਗਾਂ ਨੇ। ਉਸ ਮਸਲੇ ਤੇ ਅਸੀਂ ਭਾਰਤ ਸੱਦੇ ਦਾ ਬੰਦ ਸੱਦਾ ਤਾਂ ਬਹੁਤ ਭਰਵਾਂ ਹੁੰਗਾਰਾ ਮਿਲਿਆ ਬਠਿੰਡੇ ਜ਼ਿਲ੍ਹੇ 'ਚ ਦੇਖਿਆ ਸੀ ਔਰ ਅੱਜ ਦੇਖਿਆ ਸਾਰੇ ਪੰਜਾਬ ਦੇ ਵਿੱਚ ਮੀਡੀਆ ਰਾਹੀਂ ਵੀ। ਤਾਂ ਮਤਲਬ ਵੀ ਬਹੁਤ ਇਹ ਮੋਦੀ ਸਰਕਾਰ ਨੂੰ ਇਸ ਤੇ ਸਮਝ ਲੈਣਾ ਚਾਹੀਦਾ ਵੀ ਤੁਹਾਡੇ ਪ੍ਰਤੀ ਦੇਸ਼ ਦੇ ਲੋਕਾਂ ਦਾ ਕਿੰਨਾ ਰੋਸ ਹੈ।
ਕਿੰਨੇ ਤੋਂ ਕਿੰਨੇ ਵਜੇ ਤੱਕ ਬੰਦ ਰਹੂਗਾ?
ਇਹ ਸਾਡਾ ਜਿਹੜਾ ਪ੍ਰਦਰਸ਼ਨ ਹੈ, ਇਹ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਹੈ ਜਾਮ ਦਾ। ਉਹ ਭਾਰਤ ਬੰਦ ਸਵੇਰ ਛੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਬੰਦ ਹੈ।
ਕਿੱਥੇ ਕਿੱਥੇ ਜਾਮ ਲੱਗਿਆ ਹੋਰ ਬਠਿੰਡਾ ਦੇ ਵਿੱਚ?
ਜਿਹੜਾ ਬਠਿੰਡੇ ਜ਼ਿਲ੍ਹੇ ਜਾਮ ਲੱਗਿਆ, ਬਠਿੰਡੇ ਜ਼ਿਲ੍ਹੇ ਦੇ ਘਨੱਈਆ ਚੌਂਕ, ਤਲਵੰਡੀ ਸਾਬੋ ਰਵੀ ਚੌਂਕ, ਮੌੜ ਚੌਂਕ, ਰਾਮਪੁਰਾ ਫੂਲ ਚੌਂਕ, ਗਹਿਰੀ ਬੁੱਟਰ, ਪਥਰਾਲਾ, ਇਹ ਛੇ ਥਾਵਾਂ 'ਤੇ ਸਾਡਾ ਜਾਮ ਲੱਗਿਆ।
ਧੰਨਵਾਦ ਜੀ। ਤਾਂ ਕਿਸਾਨਾਂ ਵੱਲੋਂ ਜਿਹੜਾ ਇਹ ਚਾਰ ਵਜੇ ਤੱਕ ਜਿਹੜਾ ਇਹ ਜਾਮ ਲੱਗਿਆ ਰਹਿਣਾ, ਤਾਂ ਬਠਿੰਡਾ ਦੇ ਵਿੱਚ ਜਿਹੜਾ ਅ, ਜਿਹੜੀਆਂ ਹਰੇਕ ਜਿਹੜੇ ਮੁੱਖ ਮਾਰਗ ਨੇ ਜਿਹੜਾ ਸ਼ਹਿਰ ਦੇ ਵਿੱਚ ਐਂਟਰੀ ਕਰਦੇ ਨੇ, ਤਾਂ ਉਹ ਰੋਡ ਜਿਹੜੇ ਬੰਦ ਕੀਤੇ ਗਏ ਆ ਸ਼ਾਮੀ ਚਾਰ ਵਜੇ ਤੱਕ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਹਰ ਤੱਕ ਪਹੁੰਚ ਸਕੇ। ਧੰਨਵਾਦ।